ਨਹੀਂ, ਸਰਕਾਰ ਦੇ ਮਨ 'ਚ ਤੇ ਹਮੇਸ਼ਾ ਸਾਡੇ ਵਾਸਤੇ ਖੋਟ ਹੀ ਰਹੀ, ਹਮੇਸ਼ਾ ਹੀ ਸਾਡੇ ਪੰਜਾਬ ਨਾਲ, ਸਿੱਖਾਂ ਨਾਲ ਕਾਫੀ ਹੱਦ ਤੱਕ ਉਹ ਹਮੇਸ਼ਾ ਧੱਕਾ ਕਰਦੇ ਰਹੇ। ਕਿਸਾਨਾਂ ਦੀ ਜਿਹੜੀਆਂ ਮੰਗਾਂ ਵਾ, ਉਹਨਾਂ ਦੀ ਅਸੀਂ ਹਮਾਇਤ ਕਰਦੇ ਹਾਂ ਤੇ ਉਹਨਾਂ ਵਾਸਤੇ ਅਸੀਂ ਉਹਨਾਂ ਦੇ ਨਾਲ ਸਹਿਯੋਗੀ ਹਾਂ। ਤੇ ਅਸੀਂ ਸਾਰੇ ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਕਰਾਂਗੇ ਕਿ ਉਹ, ਬਾਕੀ ਐਮਪੀਆਂ ਨੂੰ ਵੀ ਅਪੀਲ ਕਰਾਂਗੇ ਕਿ ਉਹ ਇਹਨਾਂ ਦਾ ਸਾਥ ਦੇਣ, ਉਹਨਾਂ ਦੀ ਪਾਰਲੀਮੈਂਟ 'ਚ ਆਵਾਜ਼ ਚੁੱਕਣ, ਉਹਨਾਂ ਦੇ ਜਿਹੜੇ ਮਸਲੇ ਜਿਹੜੇ ਇਹਨਾਂ ਦੇ ਆ ਸਾਰੇ ਉਹ ਹੱਲ ਕਰਵਾਏ ਜਾਣ। ਨਹੀਂ, ਇਹ ਚੀਜ਼ ਚਲੋ ਜੇ ਪਿੰਡਾਂ ਦੇ ਲੋਕਾਂ ਨੂੰ ਕੋਈ ਪਰੇਸ਼ਾਨੀ ਆ, ਕਿਸਾਨ ਆਗੂ ਨੂੰ ਵੀ ਮਿਲ ਕੇ ਕੋਈ ਉਹਦਾ ਸਾਂਝਾ ਹੱਲ ਕਰਨ। ਮੇਰਾ ਖਿਆਲ ਜ਼ਿਆਦੀਆਂ ਅੜਿੱਕਾ ਤੇ ਪ੍ਰਸ਼ਾਸਨ ਵੱਲੋਂ ਹੀ ਇਹ ਪਾਇਆ ਜਾ ਰਿਹਾ। ਜਿਹੜੇ ਉਹ ਅੱਗੇ ਬਾਰਡਰ ਬਣਾਏ ਜਾ ਰਹੇ ਆ, ਉਹ ਮੇਰੇ ਖਿਆਲ ਹਰਿਆਣਾ ਗੌਰਮੈਂਟ ਹੀ ਬਣਾ ਰਹੀ ਆ। ਉਹ ਤੇ ਪੰਜਾਬ ਸਰਕਾਰ ਨੇ ਤੇ ਪਹਿਲਾਂ ਵੀ ਗਲਤ ਕੀਤਾ ਜੀ। ਨੈਸ਼ਨਲ ਸਿਕਿਉਰਿਟੀ ਐਕਟ ਵਾਲੀ ਤੇ ਕੋਈ ਇਹੋ ਜਿਹੀ ਗੱਲ ਹੀ ਨਹੀਂ ਸੀਗੀ। ਉਹਨਾਂ ਦੀ ਜਿਹੜੀ ਲੜਾਈ ਸੀ, ਉਹ ਤੇ ਨਸ਼ਿਆਂ ਦੇ ਖਿਲਾਫ ਸੀ। ਤੇ ਨਸ਼ਿਆਂ ਦੇ ਮੇਰੇ ਖਿਆਲ ਮਾਫੀਆ ਦੇ ਦਬਾਅ ਹੇਠ ਸਰਕਾਰ ਚੱਲਦੀ ਸੀ। ਇਸੇ ਕਰਕੇ ਇਹਨਾਂ ਨੇ ਉਦੋਂ ਵੀ ਜਿਹੜਾ ਉਹਨਾਂ ਤੇ ਐਨਐਸਏ ਲਾਉਣਾ, ਮੇਰਾ ਖਿਆਲ ਕੋਈ ਜਾਇਜ਼ ਨਹੀਂ ਸੀ ਬਣਦੀ ਗੱਲ। ਜੇ ਹੋਰ ਵਧਾਉਣਾ ਜਿਹੜਾ ਇਹ ਤੇ ਸਰਾਸਰ ਸਾਡੇ ਨਾਲ ਧੱਕੇ ਵਾਲੀ ਗੱਲ ਆ। ਤੇ
ਲੋਕਾਂ ਦਾ ਰਸਤਾ ਬੰਦ ਕਰਨ ਵਾਲੀ ਕੇਂਦਰ ਸਰਕਾਰ ਮੁਰਦਾਬਾਦ। ਕਿਸਾਨਾਂ ਨੂੰ ਦਿੱਲੀ ਨਾ ਜਾਣ ਦੇਣ ਵਾਲੀ ਕੇਂਦਰ ਸਰਕਾਰ ਮੁਰਦਾਬਾਦ। ਲੋਕਾਂ ਦਾ ਰਸਤਾ ਬੰਦ ਕਰਨ ਵਾਲੀ ਕੇਂਦਰ ਸਰਕਾਰ ਦਾ ਬੇੜਾ ਹੀ ਗਰਕ। ਅਮਰ ਰਹੇ।
ਜੇਲ੍ਹ 'ਚ ਬੰਦ ਨਵੇਂ ਬਣੇ ਸਾਂਸਦ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਕਿਸਾਨ ਅੰਦੋਲਨ ਨੂੰ ਆਪਣਾ ਸਮਰਥਨ ਦੇਣ ਲਈ ਸ਼ੰਭੂ ਧਰਨੇ ਸਥਲ ਤੇ ਪਹੁੰਚੇ, ਜਿੱਥੇ ਉਹਨਾਂ ਨੇ ਕਿਸਾਨਾਂ ਨੂੰ ਆਪਣਾ ਸਮਰਥਨ ਦੇਣ ਦੀ ਘੋਸ਼ਣਾ ਕੀਤੀ। ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸਰਦਾਰ ਤਰਸੇਮ ਸਿੰਘ ਨੇ ਦੱਸਿਆ।
ਨਹੀਂ, ਸਰਕਾਰ ਦੇ ਮਨ 'ਚ ਤੇ ਹਮੇਸ਼ਾ ਸਾਡੇ ਵਾਸਤੇ ਖੋਟ ਹੀ ਰਹੀ, ਹਮੇਸ਼ਾ ਹੀ ਸਾਡੇ ਪੰਜਾਬ ਨਾਲ, ਸਿੱਖਾਂ ਨਾਲ ਕਾਫੀ ਹੱਦ ਤੱਕ ਉਹ ਹਮੇਸ਼ਾ ਧੱਕਾ ਕਰਦੇ ਰਹੇ। ਤੇ ਮੈਂ ਤਾਂ ਸੋਚਦਾ ਵੀ ਹੁਣ ਹੀ ਸਰਕਾਰਾਂ ਨੂੰ ਜਿਹੜੇ ਆ ਕਿਸਾਨ ਜਿਹੜੇ ਰੁਲ ਰਹੇ, ਸਾਡੇ ਨੌਜਵਾਨ ਸਾਡੇ ਜੇਲ੍ਹਾਂ 'ਚ ਰੁਲ ਰਹੇ ਆ, ਤੇ ਇਹਨਾਂ ਵਾਸਤੇ ਉਹਨਾਂ ਨੂੰ ਹੁਣ ਹੀ ਜੇ ਉਹ ਸਮਝਣ ਤੇ ਉਹ ਪਹਿਲ ਕਦਮੀ ਕਰਨ ਤੇ ਚੰਗੀ ਗੱਲ ਆ। ਉਹਨਾਂ ਦੀਆਂ ਜਿਹੜੀਆਂ ਇਹ ਕਿਸਾਨ ਹੁਣ ਰੋਡਾਂ ਤੇ ਬੈਠੇ ਆ, ਇਹ ਵੀ ਇਹਨਾਂ ਦਾ ਕੋਈ ਸ਼ੌਂਕ ਨਹੀਂ ਗਾ। ਤੇ ਨੌਜਵਾਨਾਂ ਨੂੰ ਜਿਹੜੇ ਉਹ ਨਸ਼ਿਆਂ ਦੇ ਖਿਲਾਫ ਜੰਗ ਲੜ ਰਹੇ ਸੀ, ਉਹਨਾਂ ਨੂੰ ਵੀ ਜੇਲ੍ਹਾਂ ਸੁੱਟਣਾ, ਹੋਰ ਜਿਹੜੇ ਸਾਡੇ ਬੰਦੀ ਸਿੰਘ, ਉਹਨਾਂ ਦੀ ਸਾਡੀ ਕੋਈ ਗੱਲ ਨਾ ਸੁਣਨੀ, ਸਾਡੇ ਦਿਨੋਂ ਦਿਨ ਜਿਹੜੇ ਸਾਡੇ ਹੱਕ ਆ ਉਹਨਾਂ ਤੇ ਡਾਕਾ ਮਾਰੀ ਜਾਣਾ, ਮੇਰਾ ਖਿਆਲ ਇਹ ਸਰਕਾਰ ਵਾਸਤੇ ਦੁਬਾਰਾ ਸੋਚਣਾ ਚਾਹੀਦਾ ਉਹਨਾਂ ਨੂੰ ਕਿ ਜੇ ਪੰਜਾਬ ਦੇ ਲੋਕਾਂ ਨੂੰ ਅਸੀਂ ਇਨਸਾਫ ਦਈਏ, ਜਿਹੜੀ ਉਹਨਾਂ 'ਚ ਬੇਗਾਨਗੀ ਦੀ ਭਾਵਨਾ ਵੱਧਦੀ ਆ, ਉਹਨੂੰ ਰੋਕਿਆ ਜਾ ਸਕਦਾ।
ਅੱਜ ਤੁਸੀਂ ਆਏ ਹੋ ਇੱਥੇ, ਕਿਸ ਮਕਸਦ ਨੂੰ ਲੈ ਕੇ ਆਏ ਹੋ?
ਨਹੀਂ, ਅਸੀਂ ਇਸ ਜੋ ਕਿਸਾਨਾਂ ਦੀ ਜਿਹੜੀਆਂ ਮੰਗਾਂ ਵਾ, ਉਹਨਾਂ ਦੀ ਅਸੀਂ ਹਮਾਇਤ ਕਰਦੇ ਹਾਂ ਤੇ ਉਹਨਾਂ ਵਾਸਤੇ ਅਸੀਂ ਉਹਨਾਂ ਦੇ ਨਾਲ ਸਹਿਯੋਗੀ ਹਾਂ। ਤੇ ਅਸੀਂ ਸਾਰੇ ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਕਰਾਂਗੇ ਕਿ ਉਹ, ਬਾਕੀ ਐਮਪੀਆਂ ਨੂੰ ਵੀ ਅਪੀਲ ਕਰਾਂਗੇ ਕਿ ਉਹ ਇਹਨਾਂ ਦਾ ਸਾਥ ਦੇਣ, ਉਹਨਾਂ ਦੀ ਪਾਰਲੀਮੈਂਟ 'ਚ ਆਵਾਜ਼ ਚੁੱਕਣ, ਉਹਨਾਂ ਦੇ ਜਿਹੜੇ ਮਸਲੇ ਜਿਹੜੇ ਇਹਨਾਂ ਦੇ ਆ ਸਾਰੇ ਉਹ ਹੱਲ ਕਰਵਾਏ ਜਾਣ।
ਜਥੇਦਾਰ ਜੀ, ਗੱਲ ਇਹ ਹੈ ਕਿ ਇੱਥੇ ਸ਼ੰਭੂ ਦੇ ਨਾਲ ਜਿਹੜੇ ਪਿੰਡ ਹੈ, ਉਹਨਾਂ ਨੇ ਪਿਛਲੀ 16 ਤਰੀਕ ਨੂੰ ਵੀ ਮੰਗ ਪੱਤਰ ਦਿੱਤਾ ਸੀ ਆਪਣੇ ਕਿਸਾਨ ਜਥੇਬੰਦੀ ਦੇ ਨੇਤਾ ਪੰਧੇਰ ਸਾਹਿਬ ਨੂੰ ਵੀ ਆਹ ਰਸਤਾ ਜਿਹੜਾ ਹੈ ਕਮ ਸੇ ਕਮ ਸਕੂਟਰ ਵਾਸਤੇ ਇੱਥੋਂ ਖੁਲਵਾਇਆ ਜਾਵੇ, ਜਿਹੜਾ ਵੀ ਇੱਥੇ ਦੇ ਨੇੜੇ ਵਾਲੇ ਜਿਹੜੇ ਪਿੰਡ ਹੈ, 30-40 ਪਿੰਡ ਹੈ, ਵੀ ਉਹਨਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੋ ਰਹੀ ਹੈ, ਬੱਚਿਆਂ ਨੂੰ, ਜਿਹੜੇ ਮਜ਼ਦੂਰ ਕੰਮ ਕਰਦੇ ਆ। ਤੇ ਉਹਦੇ ਜਿਹੜੇ ਨੇ ਕਿਹਾ ਸੀ ਵੀ 2 ਦਿਨਾਂ 'ਚ ਅਸੀਂ ਗੱਲ ਕਰਕੇ ਹਾਲ ਤੱਕ ਤੁਹਾਨੂੰ ਦੱਸਾਂਗੇ। ਉਸ ਤੋਂ ਬਾਅਦ ਹਾਲੇ ਕੁਝ ਨਹੀਂ ਹੋਇਆ ਔਰ ਅੱਜ ਵੀ ਪਤਾ ਲੱਗਿਆ ਸੀ ਵੀ ਪਿੰਡਾਂ ਦੇ ਲੋਕ ਇਕੱਠੇ ਹੋ ਕੇ ਇੱਥੇ ਆ ਰਹੇ ਆ ਦੁਬਾਰਾ ਗੱਲ ਕਰਨ ਵਾਸਤੇ, ਇਹਨਾਂ ਨੂੰ ਬੇਨਤੀ ਕਰਨ ਵਾਸਤੇ।
ਨਹੀਂ, ਇਹ ਚੀਜ਼ ਚਲੋ ਜੇ ਪਿੰਡਾਂ ਦੇ ਲੋਕਾਂ ਨੂੰ ਕੋਈ ਪਰੇਸ਼ਾਨੀ ਆ, ਕਿਸਾਨ ਆਗੂ ਨੂੰ ਵੀ ਮਿਲ ਕੇ ਕੋਈ ਉਹਦਾ ਸਾਂਝਾ ਹੱਲ ਕਰਨ। ਮੇਰਾ ਖਿਆਲ ਜ਼ਿਆਦੀਆਂ ਅੜਿੱਕਾ ਤੇ ਪ੍ਰਸ਼ਾਸਨ ਵੱਲੋਂ ਹੀ ਇਹ ਪਾਇਆ ਜਾ ਰਿਹਾ। ਜਿਹੜੇ ਉਹ ਅੱਗੇ ਬਾਰਡਰ ਬਣਾਏ ਜਾ ਰਹੇ ਆ, ਉਹ ਮੇਰੇ ਖਿਆਲ ਹਰਿਆਣਾ ਗੌਰਮੈਂਟ ਹੀ ਬਣਾ ਰਹੀ ਆ। ਆਪਣੇ ਲੋਕਾਂ ਨੂੰ ਮੇਰੇ ਖਿਆਲ ਦਿੱਲੀ ਇੰਨਾ ਚਿਰ ਰਹੇ ਆ, ਉੱਥੋਂ ਲੋਕਾਂ ਨੂੰ ਕਿਸੇ ਨੂੰ ਲੰਘਣ ਵਾਸਤੇ ਜਾਂ ਕੋਈ ਅੱਗੇ ਅੱਗੇ ਤੇ ਪਰੇਸ਼ਾਨੀ ਨਹੀਂ ਹੋਈ। ਫਿਰ ਵੀ ਜੇ ਕੋਈ ਇਹੋ ਜਿਹਾ ਮਸਲਾ ਹੈ ਤੇ ਮੈਂ ਸੋਚਦਾ ਕਿ ਆਪਸੀ ਮਿਲ ਬੈਠ ਕੇ ਹੱਲ
ਨਹੀਂ, ਗੱਲ ਹੈ ਕਿ ਜਿਹੜੇ ਪਰੇਸ਼ਾਨ ਹੋ ਰਹੇ ਆ ਉਹ ਵੀ ਆਪਣੇ ਆ, ਜਿਹੜੇ ਇੱਥੇ ਧਰਨੇ ਤੇ ਬੈਠੇ ਆ ਉਹ ਵੀ ਆਪਣੇ ਆ।
ਹਾਂਜੀ, ਹਾਂਜੀ।
ਆਮ ਪਬਲਿਕ ਹੈ।
ਹਾਂਜੀ।
ਲੇਕਿਨ ਕੋਈ ਇਹੋ ਜਿਹਾ ਰਸਤਾ ਹੋਵੇ ਜਿਹਦੇ ਵਿੱਚ ਦੇਖੋ ਪਾਸ ਕਰਨਾ ਹੈ ਸਰਕਾਰਾਂ ਨੇ ਕਰਨਾ ਹੈ, ਲੀਡਰਾਂ ਨੇ ਕਰਨਾ ਹੈਗਾ, ਅਧਿਕਾਰੀਆਂ ਨੇ ਕਰਨਾ ਹੈਗਾ। ਆਪਾਂ ਇਹੋ ਜਿਹਾ ਕੋਈ ਰਸਤਾ ਵਿੱਚ ਤਾਂ ਨਹੀਂ ਲੱਭ ਸਕਦੇ ਜਿਹਦੇ ਨਾਲ ਆਮ ਪਬਲਿਕ ਪਰੇਸ਼ਾਨ ਹੋਣ ਤੋਂ ਬਚੇ ਤੇ ਸਰਕਾਰ ਦੇ ਉੱਤੇ ਪ੍ਰੈਸ਼ਰ ਬਣੇ?
ਨਹੀਂ, ਉਹ ਤੇ ਸਾਡੀ ਇਹੋ ਹੀ ਹੈ ਕੋਸ਼ਿਸ਼, ਇਹ ਵੀ ਅਸੀਂ ਤੇ ਇਹੀ ਚਾਹੁੰਦੇ ਹਾਂ ਕਿ ਇਹ ਜਿਹੜੇ ਲੋਕ ਅੰਦੋਲਨ ਦੇ ਮੁਖੀ ਆ ਜਾਂ ਉਹਨਾਂ ਨੂੰ ਵੀ ਪਬਲਿਕ ਦੇ ਜਿਹੜੇ ਪਿੰਡਾਂ ਦੇ ਲੋਕ ਵੀ ਆ, ਉਹ ਸਾਰੇ ਮਿਲ ਜੁਲ ਕੇ ਕਿ ਪਬਲਿਕ ਨੂੰ ਵੀ ਨਾ ਤਕਲੀਫ ਹੋਵੇ ਤੇ ਸਾਡੀਆਂ ਮੰਗਾਂ ਵੀ ਜਿਹੜੀਆਂ ਮੰਗੀਆਂ ਜਾਣ।
ਸਰਦਾਰ ਅੰਮ੍ਰਿਤਪਾਲ ਸਿੰਘ ਜੀ ਜਿਹੜੇ ਹੈਗੇ, ਉਹਨਾਂ ਦੀ ਰਿਹਾਈ ਵਾਸਤੇ ਕੀ ਤੁਸੀਂ ਪ੍ਰਯਾਸ ਕਰ ਰਹੇ ਹੋ?
ਨਹੀਂ, ਉਹਨਾਂ ਦੀ ਰਿਹਾਈ ਅਜੇ ਅਸੀਂ ਦੇਖ ਰਹੇ ਹਾਂ ਕਿ ਸਰਕਾਰ ਉਹਨਾਂ ਦੀ ਜਿਹੜੀ ਜੋ ਲੋਕਤੰਤਰ ਦੀ ਆ ਜਿਹੜਾ ਉਹਨਾਂ ਨੂੰ ਬਹੁਤ ਵੱਡਾ ਉਹਨਾਂ ਨੇ ਬਹੁਮਤ ਨਾਲ ਜਿਤਾਇਆ ਲੋਕਾਂ ਨੇ, ਤੇ ਇਸ ਕਰਕੇ ਉਹਨਾਂ ਦੀਆਂ ਭਾਵਨਾਵਾਂ ਦੀ ਕਦਰ ਕਰਦੀ, ਆਪਣੇ ਆਪ ਹੀ ਕੋਈ ਫੈਸਲਾ ਲਵੇ, ਤੇ ਜੇ ਕੋਈ ਨਹੀਂ ਲੈਂਦੀ ਤੇ ਫਿਰ ਅਸੀਂ ਅੱਗੇ ਸੋਚਾਂਗੇ ਕਿ ਕੋਈ।
ਨਹੀਂ, ਪੰਜਾਬ ਗੌਰਮੈਂਟ ਨੇ ਦੁਬਾਰਾ ਨੈਸ਼ਨਲ ਸਿਕਿਉਰਿਟੀ ਐਕਟ ਲਾਤਾ ਹੈ ਜਿਹੜਾ ਸਾਲ ਵਾਸਤੇ, ਉਹਦੇ ਵਾਸਤੇ ਕੀ ਤੁਸੀਂ ਕਹਿਣਾ ਚਾਹੁੰਦੇ ਹੋ? ਪੰਜਾਬ ਸਰਕਾਰ ਨੇ ਠੀਕ ਕਰਿਆ ਗਲਤ ਕਰਿਆ?
ਨਹੀਂ, ਉਹ ਤੇ ਪੰਜਾਬ ਸਰਕਾਰ ਨੇ ਤੇ ਪਹਿਲਾਂ ਵੀ ਗਲਤ ਕੀਤਾ ਜੀ। ਨੈਸ਼ਨਲ ਸਿਕਿਉਰਿਟੀ ਐਕਟ ਵਾਲੀ ਤੇ ਕੋਈ ਇਹੋ ਜਿਹੀ ਗੱਲ ਹੀ ਨਹੀਂ ਸੀਗੀ। ਉਹਨਾਂ ਦੀ ਜਿਹੜੀ ਲੜਾਈ ਸੀ ਉਹ ਤਾਂ ਨਸ਼ਿਆਂ ਦੇ ਖਿਲਾਫ ਸੀ, ਤੇ ਨਸ਼ਿਆਂ ਦੇ ਮੇਰੇ ਖਿਆਲ ਮਾਫੀਆ ਦੇ ਦਬਾਅ ਹੇਠ ਸਰਕਾਰ ਚੱਲਦੀ ਸੀ। ਇਸੇ ਕਰਕੇ ਇਹਨਾਂ ਨੇ ਉਦੋਂ ਵੀ ਜਿਹੜਾ ਉਹਨਾਂ ਤੇ NSA ਲਾਉਣਾ ਮੇਰੇ ਖਿਆਲ ਕੋਈ ਜਾਇਜ਼ ਨਹੀਂ ਸੀ ਬਣਦੀ ਗੱਲ। ਜੇ ਹੋਰ ਵਧਾਉਣਾ ਜਿਹੜਾ ਇਹ ਤੇ ਸਰਾਸਰ ਸਾਡੇ ਨਾਲ ਧੱਕੇ ਵਾਲੀ ਗੱਲ ਆ। ਤੇ ਬਾਕੀ ਮੇਰਾ ਖਿਆਲ ਇਹ ਤੇ ਮਾਰਚ 'ਚ ਹੀ ਇਹਨਾਂ ਨੇ ਵਧਾ ਦਿੱਤਾ ਸੀਗਾ, ਤੇ ਉਹਨੂੰ ਵੀ ਮੇਰੇ ਖਿਆਲ 3-3 ਮਹੀਨੇ ਬਾਅਦ ਐਕਸਟੈਂਡ ਕਰਦੇ ਆ।
ਹੁਣ ਤੁਸੀਂ ਇਸ ਮਾਮਲੇ ਨੂੰ ਲੈ ਕੇ ਕੋਰਟ ਵਿੱਚ ਜਾਣ ਦੀ ਕੋਈ ਸੋਚ ਰਹੇ ਹੋ?
ਨਹੀਂ, ਅਸੀਂ ਜੇ ਤੇ ਨਾ ਇਹ ਕੋਈ ਹੱਲ ਆਇਆ, ਕੋਰਟ 'ਚ ਵੀ ਜਾਵਾਂਗੇ, ਹੋਰ ਵੀ ਜੇ ਕੋਈ ਸ਼ਾਂਤਮਈ ਅੰਦੋਲਨ ਦੀ ਸਾਨੂੰ ਕੋਈ ਲੋੜ ਪਈ ਤੇ ਸਭ ਕੁਝ ਕਰਾਂਗੇ।
ਜਿਹੜੀ ਤੁਸੀਂ ਨਸ਼ੇ ਦੀ ਗੱਲ ਕਰ ਰਹੇ ਹੋ, ਨਸ਼ਾ ਦੇ ਵਿੱਚ ਪਿਛਲੇ ਕੁਝ ਦਿਨਾਂ ਦੇ ਵਿੱਚ ਹਰ ਰੋਜ਼ ਦੋ, ਤਿੰਨ, ਚਾਰ ਬੱਚੇ ਨੌਜਵਾਨ ਆਪਣੇ ਜਿਹੜੇ ਹੈਗੇ ਉਹ ਮੌਤ ਨੂੰ ਜਿਹੜੇ ਚੁੰਮ ਰਹੇ ਆ। ਕੀ ਸਮਝਦੇ ਹੋ ਵੀ ਇਹ ਕਿਹਦੀ ਫੇਲੀਅਰ ਹੈ?
ਇਹ ਫੇਲੀਅਰ ਸਰਕਾਰਾਂ ਦੀ ਹੈ ਜੀ। ਸਾਡੀਆਂ ਜਿਹੜੀਆਂ ਰਵਾਇਤੀ ਪਾਰਟੀਆਂ ਪਹਿਲਾਂ 'ਚ ਜਿਨ੍ਹਾਂ ਨੇ ਅੱਗੇ ਰਾਜ ਕੀਤਾ, ਇਹ ਸਾਰਿਆਂ ਦੇ ਫੇਲੀਅਰ ਹੈ ਜੀ। ਅਸੀਂ ਆਹ ਕੱਲ੍ਹ ਹੀ ਦੋ ਮੌਤਾਂ ਤੇ ਮੈਂ ਕੱਲ੍ਹ ਉੱਥੇ ਖੇਮਕਰਨ ਹਲਕੇ 'ਚ ਦੋ ਨੇੜੇ ਨੇੜੇ ਜਾ ਕੇ ਆਇਆ ਕਿ ਜਿਹੜੇ ਨੌਜਵਾਨ 30-32 ਸਾਲ ਦੇ ਦੋ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਹੀ ਉਹ ਖਤਮ ਹੋ ਗਏ ਤੇ ਰੋਜ਼ ਕੋਈ ਨਾ ਕੋਈ ਜਿਹੜੀਆਂ ਜੇ ਕੋਈ ਗੱਲਾਂ ਸਾਹਮਣੇ ਨਹੀਂ ਆ ਰਹੀਆਂ, ਪਤਾ ਨਹੀਂ ਕਿੰਨੇ ਲੋਕ ਰੋਜ਼ ਮਰਦੇ। ਨਸ਼ਾ ਇੱਕ ਸਾਡੀ ਕੌਮ ਦੇ ਨਾਂ ਤੇ ਵੈਸੇ ਵੀ ਕਲੰਕ ਆ, ਕਿਉਂ ਸਾਡੇ ਧਰਮ 'ਚ ਕਿਤੇ ਵੀ, ਕਿਸੇ ਵੀ ਧਰਮ 'ਚ ਨਸ਼ੇ ਨੂੰ ਕੋਈ ਏਡੀ ਪ੍ਰਮੁੱਖਤਾ ਨਹੀਂ ਦਿੱਤੀ ਗਈ ਤੇ ਜੋ ਜਿੱਦਾਂ ਦੇ ਹਾਲਾਤ ਬਣੇ ਪਏ ਆ, ਘਰਾਂ 'ਚ ਜਗ੍ਹਾ ਜਗ੍ਹਾ ਤੇ ਰੋਡਾਂ ਤੇ ਨਸ਼ਾ ਵਿਕ ਰਿਹਾ। ਮੇਰੇ ਖਿਆਲ ਹੈ ਕਿ ਸਾਡੇ ਸਾਰੇ ਪੰਜਾਬੀਆਂ ਨੂੰ, ਸਾਰੇ ਸਿੱਖਾਂ ਨੂੰ ਸੋਚਣ ਦੀ ਲੋੜ ਹੈ ਕਿ ਸਾਡਾ ਸਮਾਜ ਜਾ ਕਿੱਧਰੋਂ ਰਿਹਾ ਇਹਦੇ।
ਮਹੀਨੇ ਤੋਂ ਜ਼ਿਆਦਾ ਹੋ ਗਏ ਇੱਥੇ ਆਪਣੇ ਕਿਸਾਨ ਜਥੇਬੰਦੀਆਂ ਦੇ ਸਾਰੇ ਪਿੰਡਾਂ ਦੇ ਲੋਕ ਇੱਥੇ ਬੈਠੇ ਆ ਧਰਨੇ ਤੇ, ਇੰਨੀ ਧੁੱਪ ਵਿੱਚ, ਇੰਨੀ ਗਰਮੀ ਦੇ ਵਿੱਚ। ਕੀ ਅਪੀਲ ਕਰਨਾ ਚਾਹੋਗੇ ਆਮ ਲੋਕਾਂ ਨੂੰ ਔਰ ਕਿਸਾਨ ਜਥੇਬੰਦੀਆਂ ਨੂੰ?
ਨਹੀਂ, ਮੈਂ ਤੇ ਸਰਕਾਰ ਨੂੰ ਅਪੀਲ ਕਰਦਾ ਕਿ ਸਭ ਤੋਂ ਪਹਿਲਾਂ ਉਹਨਾਂ ਦੀ ਸਰਕਾਰ ਬਣ ਗਈ ਹੈ, ਹੁਣ ਥੋੜ੍ਹੇ ਦਿਨਾਂ 'ਚ ਇਹਨਾਂ ਦਾ ਸਾਰਿਆਂ ਦੇ ਮਸਲੇ ਹੱਲ ਕਰਨ, ਇਹ ਵੀ ਆਪਣੇ ਘਰਾਂ ਨੂੰ ਜਾਣ ਤੇ ਲੋਕ ਵੀ ਆਪਣਾ ਜੋ ਰਸਤਾ ਸਭ ਕੁਝ ਸਹੀ ਹੋ ਜਾਏ। ਇਹ ਸਰਕਾਰ ਦੀ ਸਾਰੀ ਇਹ ਨਾ ਤੇ ਇਹਨਾਂ ਦਾ ਸ਼ੌਂਕ ਇੱਥੇ ਬਹਿਣਾ ਤੇ ਰੋਡ ਰੋਕਣਾ, ਇਹ ਤੇ ਉਹਦੀ ਵਜ੍ਹਾ ਨਾਲ ਜਿਹੜੀ ਆਮ ਪਬਲਿਕ ਨੂੰ ਤਾਂ ਪਰੇਸ਼ਾਨੀ ਹੋਈ ਹੈ, ਇਹਦਾ ਕਾਰਨ ਤਾਂ ਸਾਰਾ ਸਰਕਾਰ ਹੀ ਹੈ ਜੀ।
ਨਹੀਂ, ਬਿੱਟੂ ਜੀ ਜਿਹੜੇ ਮੰਤਰੀ ਬਣੇ ਆ ਨਵੇਂ, ਉਹਨਾਂ ਨੇ ਕਿਹਾ ਵੀ ਅਸੀਂ ਕਿਸਾਨ ਜਥੇਬੰਦੀਆਂ ਨਾਲ ਦੁਬਾਰਾ ਹੁਣ ਇਹ ਗੱਲ ਸ਼ੁਰੂ ਕਰਾਂਗੇ।
ਨਹੀਂ, ਚਲੋ ਜਲਦੀ, ਅਸੀਂ ਤੇ ਕਹਿੰਦੇ ਜਲਦੀ ਕਰਕੇ ਤੇ ਇਹ ਮਸਲੇ ਦਾ ਹੱਲ ਕਰਨ ਤੇ ਇਹ ਲੋਕ ਵੀ ਉਹਨਾਂ ਨੂੰ ਵੀ ਕੋਈ ਪਰੇਸ਼ਾਨੀ ਨਾ ਹੋਵੇ, ਇਹ ਵੀ ਲੋਕ ਆਪਣੇ ਘਰਾਂ 'ਚ ਜਾ ਕੇ ਆਪਣਾ ਕੰਮ ਕਾਰ ਕਰਨ। ਜਿਹੜੀ ਇੰਨੀ ਆਪਣੀ ਤਾਕਤ ਇੱਦਾਂ ਵੇਸਟ ਹੋ ਰਹੀ, ਉਹ ਕਿਸੇ ਚੰਗੇ ਪਾਸੇ ਲੱਗੇ।
ਇਲਾਕੇ ਦੇ ਲੋਕਾਂ ਨੇ ਆ ਰਹੀਆਂ ਮੁਸ਼ਕਲਾਂ ਬਾਰੇ ਪੁਲਿਸ ਅਫਸਰਾਂ ਨੂੰ ਜਾਣੂ ਕਰਾਇਆ।